ਇਹ ਸੰਸਥਾਵਾਂ, ਇਹ ਮਰਿਆਦਾਵਾਂ ਜੇ ਨਾ ਰਹੀਆਂ ਤੇ ਸਾਡੇ ਕਿਸੇ ਦੇ ਪੱਲੇ ਕੁਝ ਨਹੀਂ ਰਹਿਣਾ। ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਿਰ ਤੇ, ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ। ਉਹ ਦਸਤਾਰ ਕੋਈ 2 ਸਾਲਾਂ ਬਾਅਦ, 5 ਸਾਲਾਂ ਬਾਅਦ, 7 ਸਾਲਾਂ ਬਾਅਦ, 8 ਸਾਲਾਂ ਬਾਅਦ ਜਦੋਂ ਕੋਈ ਜਥੇਦਾਰ ਭਾਉਂਦਾ ਨਹੀਂ ਹੈ, ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਹੀ ਜਾਂਦੀ ਹੈ ਨਾ, ਤੇ ਫਿਰ ਕੋਈ ਸੰਪਰਦਾ, ਕੋਈ ਜਥੇਬੰਦੀ ਰੁਮਾਲ ਦੇ ਨਾਲ ਸਿਰ ਢਕਣ ਵਾਸਤੇ ਵੀ ਨਹੀਂ ਆਉਂਦੀ। ਇਹ ਸਾਡੇ ਪੰਥ ਦੀ ਤਰਾਸਦੀ ਹੈ। ਕਹਿੰਦੇ ਅਸੀਂ ਮਜ਼ਬੂਤ ਹਾਂ। ਕਿੱਥੇ ਮਜ਼ਬੂਤ ਹਾਂ ਅਸੀਂ? ਕਿੱਥੇ ਮਜ਼ਬੂਤ ਹਾਂ ਅਸੀਂ? ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇਹਨੇ ਕਮਜ਼ੋਰ ਕਰਤਾ ਜੀ, ਸਾਡੀ ਪਾਰਟੀ ਕਮਜ਼ੋਰ ਕਰਤੀ ਜੀ, ਸਾਡੀ ਸੰਸਥਾ ਤੋੜਤੀ ਜੀ, ਸਾਡੀ ਸੰਸਥਾ ਕਮਜ਼ੋਰ ਕਰਤੀ ਜੀ। 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕਮਜ਼ੋਰ। 2 ਦਸੰਬਰ ਤੋਂ ਪਹਿਲਾਂ ਕਿਹਨੇ ਕੀਤੀ ਸੀ? ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬੜਾ ਧਿਆਨ ਮੰਗਦੀਆਂ ਨੇ, ਪੰਥ ਦਾ ਧਿਆਨ ਮੰਗਦੀਆਂ ਨੇ, ਪੰਥ ਦੇ ਵਿਸ਼ਲੇਸ਼ਣ ਕਰਨ ਦੇ ਯੋਗ ਨੇ ਇਹ ਚੀਜ਼ਾਂ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਹੈ। ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਿਰ ਤੇ, ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ। ਪੰਡਾਂ ਜਿਹੜੀਆਂ ਨੇ ਬੰਨ੍ਹੀਆਂ ਜਾਂਦੀਆਂ ਨੇ ਦਸਤਾਰਾਂ ਦੀਆਂ, ਇੰਨੀਆਂ ਦਸਤਾਰਾਂ ਹੁੰਦੀਆਂ, ਮੈਂ ਕਿਹਾ 250, 300, 400 ਦਸਤਾਰ ਹੋ ਜਾਂਦੀ। ਤੇ ਜਦੋਂ ਉਹ ਦਸਤਾਰ ਕੋਈ 2 ਸਾਲਾਂ ਬਾਅਦ, 5 ਸਾਲਾਂ ਬਾਅਦ, 7 ਸਾਲਾਂ ਬਾਅਦ, 8 ਸਾਲਾਂ ਬਾਅਦ ਜਦੋਂ ਕੋਈ ਜਥੇਦਾਰ ਭਾਉਂਦਾ ਨਹੀਂ ਹੈ, ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਹੀ ਜਾਂਦੀ ਹੈ ਨਾ, ਤੇ ਫਿਰ ਕੋਈ ਸੰਪਰਦਾ, ਕੋਈ ਜਥੇਬੰਦੀ ਰੁਮਾਲ ਦੇ ਨਾਲ ਸਿਰ ਢਕਣ ਵਾਸਤੇ ਵੀ ਨਹੀਂ ਆਉਂਦੀ। ਵੀ ਅਸੀਂ ਰੁਮਾਲ ਲੈ ਕੇ ਸਿਰ ਹੀ ਢੱਕ ਦਈਏ, ਹੋਰ ਨਹੀਂ ਕੁਝ ਕਰ ਸਕਦੇ। ਤਾਂ ਬੰਨ੍ਹਣ ਵਾਲੇ ਜ਼ਰੂਰ ਸਾਰੇ ਆ ਜਾਂਦੇ ਨੇ, ਜਦੋਂ ਦੇਣੀਆਂ ਹੁੰਦੀਆਂ ਉਦੋਂ ਜ਼ਰੂਰ ਸਾਰੇ ਆ ਜਾਂਦੇ ਆ, ਪਰ ਜਦੋਂ ਲਹਿੰਦੀ ਹੈ ਜਾਂ ਲਾਹੀ ਜਾਂਦੀ ਹੈ, ਉਦੋਂ ਕੋਈ ਰੁਮਾਲ ਰੱਖਣ ਵਾਸਤੇ ਵੀ ਨਹੀਂ। ਇਹ ਸਾਡੇ ਪੰਥ ਦੀ ਤਰਾਸਦੀ ਹੈ। ਕਹਿੰਦੇ ਅਸੀਂ ਮਜ਼ਬੂਤ ਹਾਂ। ਕਿੱਥੇ ਮਜ਼ਬੂਤ ਹਾਂ ਅਸੀਂ? ਕਿੱਥੇ ਮਜ਼ਬੂਤ ਹਾਂ ਅਸੀਂ? ਸੋ ਸਾਧ ਸੰਗਤ ਜੀ, ਬਹੁਤ ਕੁਝ ਕਿਹਾ ਜਾ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਵਰਗੇ 100 ਆਏ, 100 ਚਲੇ ਗਏ। ਮੈਂ ਵੀ ਘਰੇ ਬਹਿ ਜਾਊਂਗਾ, ਨਾ ਬੋਲੂੰਗਾ। ਅਸੀਂ ਕਿਹੜਾ ਸਰਮਾਏਦਾਰਾਂ ਦੇ ਪੁੱਤ ਹੈ, ਦਿਹਾੜੀਦਾਰਾਂ ਦੇ ਪੁੱਤ ਹੈ, ਦਿਹਾੜੀਆਂ ਕਰ ਲਾਂਗੇ। ਪਰ ਇਹ ਸੰਸਥਾਵਾਂ, ਇਹ ਮਰਿਆਦਾਵਾਂ ਜੇ ਨਾ ਰਹੀਆਂ ਤੇ ਸਾਡੇ ਕਿਸੇ ਦੇ ਪੱਲੇ ਕੁਝ ਨਹੀਂ ਰਹਿਣਾ।